ਪੰਜਾਬ ਸਰਕਾਰ ਵੱਲੋਂ ਸੂਬੇ ਦੇ ਕਿਸਾਨ ਹੈ ਉਹਨਾਂ ਨੂੰ ਨਹਿਰੀ ਪਾਣੀ ਦੇਣ ਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਲਗਾਤਾਰ ਜਾਰੀ ਹੈ ਤਾਂ ਕਿ ਕਿਸਾਨਾਂ ਨੂੰ ਉਹਨਾਂ ਦੀ ਫਸਲਾਂ ਲਈ ਪਾਣੀ ਮੁਕੰਮਲ ਸਮੇਂ ਤੇ ਮਿਲ ਸਕੇ। ਸਮਾਣੇ ਹਲਕੇ ਦੇ ਵੱਖ-ਵੱਖ ਪਿੰਡਾਂ ਨੂੰ ਜਿਹੜਾ ਹੁਣ ਸੂਏ ਬਣਾਏ ਜਾ ਰਹੇ ਹੈ, ਇਸ ਦੇ ਤਹਿਤ ਮਾਜਰੀ, ਲਲੋਛੀ, ਚਰਾਲ ਪਿੰਡਾਂ ਦੇ ਘੱਟੋ 1000 1100 ਏਕੜ ਜਿਹੜੀ ਜ਼ਮੀਨ ਹੈ ਉਸ ਨੂੰ ਇਹ ਬਰਸਾਤੀ ਜਿਹੜਾ ਨਹਿਰੀ ਪਾਣੀ ਆਣਾ ਹੈ, ਉਸ ਨਹਿਰੀ ਪਾਣੀ ਨਾਲ ਕਿਸਾਨਾਂ ਨੂੰ ਕਿੰਨਾ ਫਾਇਦਾ, ਗੱਲਬਾਤ ਕਰਦੇ ਹਾਂ। ਸਰਪੰਚ ਖੜੇ ਹੈ ਚਰਾਲ ਦੇ। ਹਾਂਜੀ, ਕੀ ਨਾਮ ਤਰ੍ਹਾਂ ਦਾ ਪਾਣੀ ਹੁੰਦਾ ਹੈ?
ਇਹਦਾ ਤਾਂ ਬਹੁਤ ਜ਼ਿਆਦਾ ਫਾਇਦਾ ਜੀ। ਜਿਹੜਾ ਹੁਣ ਦੇ ਹਿਸਾਬ ਨਾਲ ਆਪਣਾ ਥੱਲਿਓਂ ਧਰਤੀ ਵਾਲਾ ਪਾਣੀ ਖਤਮ ਹੋ ਰਿਹਾ, ਉਹਦੇ ਹਿਸਾਬ ਨਾਲ ਤਾਂ ਇਹ ਮਤਲਬ ਬਹੁਤ ਹੈ ਵੀ ਇਹ ਤਾਂ ਸ਼ੁਰੂ ਤੋਂ ਬੰਦ ਪਏ ਸਨ ਬਿਲਕੁਲ ਹੀ। ਇਹ ਮਤਲਬ ਸਰਕਾਰ ਆਮ ਆਦਮੀ ਪਾਰਟੀ ਦਾ ਉਪਰਾਲਾ ਹੈ ਬਹੁਤ ਵਧੀਆ ਭਗਵੰਤ ਮਾਨ ਜੀ ਦਾ, ਤੇ ਇਹ ਬਹੁਤ ਵਧੀਆ ਹੋ ਰਿਹਾ ਜਿਹੜਾ ਜ਼ਮੀਨ ਵੀ ਪਿੰਡਾਂ ਦੇ।
ਤੁਹਾਡੇ ਪਿੰਡ ਦੀ ਕਿੰਨੀ ਜ਼ਮੀਨ ਨੂੰ ਪਾਣੀ ਲੱਗੇਗਾ?
ਇਹ ਤਕਰੀਬਨ 800 ਤੋਂ 1100 ਏਕੜ ਦੇ ਨੂੰ ਲੱਗੇਗਾ ਪਾਣੀ ਤਿੰਨਾਂ ਪਿੰਡਾਂ ਦੇ, ਲਲੌਛੀ, ਅਚਰਾਲ, ਛੋਟੀ ਚਰਾਲ, ਵੱਡੀ ਤੇ ਮਾਜਰੀ।
ਇਸ ਦੇ ਵਿੱਚ ਤਾਂ ਇਹ ਵੀ ਫਾਇਦਾ ਹੈ, ਲਾਈਟ ਆਵੇ ਨਾ ਆਵੇ ਪਾਣੀ ਤਾਂ ਆਈ ਜਾਣਾ।
ਹਾਂਜੀ ਹਾਂ, ਬਿਲਕੁਲ ਜੀ, ਜਦੋਂ ਮਰਜ਼ੀ ਆਪਾਂ ਨੱਕਾ ਲਾਈਏ ਜਾ ਕੇ ਆਪਾਂ ਮੋੜ ਸਕਦੇ ਹਾਂ। ਇਹ ਬਹੁਤ ਵਧੀਆ ਉਪਰਾਲਾ ਹੈ ਜੀ।
ਠੀਕ ਹੈ। ਇੱਥੇ ਮਾਜਰੀ ਦੇ ਵੀ ਕਿਸਾਨ ਖੜੇ ਹੈ। ਹਾਂ ਵੀਰ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਨਿਰਭੈ ਸਿੰਘ, ਫਤਿਹ ਮਾਜਰੀ ਤੋਂ ਜੀ।
ਹਾਂ ਹਾਂ।
ਇਹ ਉਪਰਾਲਾ ਜੀ ਮਾਨ ਸਰਕਾਰ ਦਾ ਉਪਰਾਲਾ ਜੀ, ਜਿਹੜਾ ਇਹ ਬਹੁਤ ਬੜਾ ਉਪਰਾਲਾ ਹੈ, ਜਿਹੜਾ ਪਾਣੀ ਨੂੰ ਜਿਹੜਾ ਡੂੰਘੇ ਯਾਰ ਤੇ ਉਹਦਾ ਬਹੁਤ ਬੜਾ ਫਾਇਦਾ ਹੋਊਗਾ ਜੀ। ਜਿਹੜੇ ਇਹ ਪਿੰਡਾਂ ਦੇ ਵਿੱਚ ਪਾਣੀ ਲੱਗਦਾ ਜਿਹੜਾ ਖੇਤਾਂ ਦੇ ਵਿੱਚ, ਬਹੁਤ ਬੜਾ ਉਪਰਾਲਾ ਰਹੂਗਾ ਜੀ। ਇਹ ਜਿਹੜਾ ਇਹ ਉਪਰਾਲਾ ਕੀਤਾ ਬਹੁਤ ਵਧੀਆ ਉਪਰਾਲਾ ਜੀ। ਪਾਣੀ ਡੂੰਘੇ ਨਹੀਂ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ ਜੀ।
ਜਿਸ ਤਰ੍ਹਾਂ
ਬਹੁਤ ਜ਼ਿਆਦਾ ਫਾਇਦਾ ਜੀ, ਸੋਚ ਵੀ ਨਹੀਂ ਸਕਦੇ ਨਾ। ਹਰ ਟਾਈਮ ਲਾਈਟ ਦੀ ਵੀ ਲੋੜ ਨਹੀਂ ਪੈਣੀ ਜਿਹੜੀ ਆਉਣ ਵਾਲੇ ਸਮੇਂ ਜਿਹੜੇ ਹਿਸਾਬ ਨਾਲ ਇਹ ਨਾਲੇ ਤਿਆਰ ਹੋ।
ਇਹ ਜਿਹੜੇ ਨਾਲੇ ਤਿਆਰ ਹੋਏ ਹੈ, ਕਿਸਾਨਾਂ ਨੂੰ ਇਸਕਾ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ, ਕਿਉਂਕਿ ਪਾਣੀ ਜ਼ਮੀਨੀ ਪਾਣੀ ਦਾ ਪੱਧਰ ਹੇਠਾਂ ਜਾ ਰਿਹਾ ਲਗਾਤਾਰ ਔਰ ਇਹ ਪਾਣੀ ਕੀ ਜ਼ਰੂਰਤ ਹੈ। ਔਰ ਲਾਈਟ ਚਲੀ ਜਾਂਦੀ ਸੀ ਤੇ ਮੋਟਰ ਬੰਦ ਹੋ ਜਾਂਦੀ ਹੈ। ਕੀ ਨਾਮ ਹੈ ਜੀ ਆਪ ਜੀ ਦਾ?
ਗੰਧਾਰਾ ਸਿੰਘ ਹੈ ਜੀ।
ਹਾਂ ਸਿੰਘਾਰ ਸਿੰਘ ਜੀ, ਕਿੰਨਾ ਫਾਇਦਾ ਹੋ ਰਿਹਾ ਇਹਦਾ?
ਬਹੁਤ ਫਾਇਦਾ ਜੀ, ਬਹੁਤ ਫਾਇਦਾ, ਬਹੁਤ ਵਧੀਆ ਫਾਇਦਾ ਸਰਕਾਰ ਦਾ।
ਹਾਂ,
ਸਾਰੇ ਪਿੰਡਾਂ ਨੂੰ ਪਾਣੀ ਲੱਗੇਗਾ, ਬਹੁਤ ਵਧੀਆ ਪਾਣੀ ਹੈ।
ਠੀਕ ਹੈ।
ਹਾਂਜੀ।
ਇਹ ਸਨ ਇਸ ਇਲਾਕੇ ਦੇ ਕਿਸਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੇ ਸੂਏ ਬਣਾ ਰਹੀ ਹੈ ਸਰਕਾਰ, ਪੰਜਾਬ ਦੀ ਆਪ ਪਾਰਟੀ ਦੀ ਸਰਕਾਰ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇਹੀ ਟੀਚਾ ਹੈ ਵੀ ਪੰਜਾਬ ਦੇ ਕਿਸਾਨਾਂ ਨੂੰ ਪਾਣੀ ਮਿਲੇ, ਕਿਉਂਕਿ ਜ਼ਮੀਨੀ ਪਾਣੀ ਹੇਠਾਂ ਚਲਿਆ ਗਿਆ, 500-600 ਫੁੱਟ ਤੇ ਬੋਰ ਕਰਾਉਣਾ ਹੀ ਮਹਿੰਗਾ ਹੈ ਪੈਂਦਾ ਹੈ ਕਿਸਾਨ ਦੇ ਲਈ, ਔਰ ਇਹ ਨਹਿਰੀ ਪਾਣੀ ਮਿਲੇਗਾ ਤਾਂ ਕਿਸਾਨ ਇਹ ਪਾਣੀ ਤਾਂ ਰੇਹ ਵਾਂਗੂ ਲੱਗਦਾ ਹੈ ਕਿਸਾਨਾਂ, ਕਿਉਂਕਿ ਬਰਸਾਤ ਇਹ ਪਹਾੜਾਂ ਤੋਂ ਪਾਣੀ ਆਉਂਦਾ ਹੈ ਔਰ ਇਸ ਪਾਣੀ ਦੇ ਨਾਲ ਫਸਲ ਨੂੰ ਵੀ ਜਲਦੀ ਫਸਲ ਅੱਛੀ ਪੈਦਾ ਹੁੰਦੀ ਹੈ। ਕਿਸਾਨਾਂ।
ਇਹ ਹਲਕੇ ਸਮਾਣੇ ਦੀ ਜੇ ਗੱਲ ਕਰੀਏ ਆਪਾਂ, ਘੱਟੋ ਘੱਟ 50 ਕਰੋੜ ਦੇ ਆਸ-ਪਾਸ ਜਿਹੜੀ ਅਮਾਉਂਟ ਦੇ ਜਿਹੜੇ ਹਲਕੇ ਸਮਾਣੇ ਦੇ ਸੂਏ ਖਾਲੇ ਨੇ ਜਿਹੜੇ ਉਹ ਬਣੇ ਨੇ। ਔਰ ਅੱਜ ਅਸੀਂ ਇੱਥੇ ਆਇਆ ਸੀ, ਅਚਰਾਲਾ ਆਇਆਂਗੇ, ਇੱਥੇ ਜਿਹੜਾ ਹੈਗਾ 1 ਕਰੋੜ 27 ਲੱਖ ਦੀ ਲਾਗਤ ਨਾਲ ਇਹ ਸੂਏ ਜਿਹੜੇ ਬਣ ਜਾ ਰਹੇ ਨੇ ਔਰ ਖਾਲ ਬਣ ਜਾ ਰਹੇ ਨੇ। ਔਰ ਇਹਦੇ ਨਾਲ ਮਾਜਰੀ, ਛੋਟੀਆਂ ਚਰਾਲਾ, ਵੱਡੀਆਂ ਚਰਾਲਾ ਔਰ ਲਲੌਛੀ, ਇਹਨਾਂ ਦੇ ਚਾਰ ਪਿੰਡਾਂ ਨੂੰ ਇਹਦਾ ਫਾਇਦਾ ਹੋਣਾ। 1100 ਏਕੜ ਦਾ ਜਿਹੜਾ ਰਕਬਾ ਹੈ, ਉਹ ਇਹਦੇ ਨਾਲ ਸਿੰਚਾਈ ਹੋਣੀ ਆ ਔਰ ਚਾਰੇ ਪਿੰਡਾਂ ਨੂੰ ਬਹੁਤ ਸਾਰਾ ਫਾਇਦਾ ਹੋਣਾ, ਕਿਉਂਕਿ ਲੰਬੇ ਸਮੇਂ ਤੋਂ ਜਿਹੜੇ ਖਾਲੇ ਇਹ ਬੰਦ ਪਏ ਸੀ। ਔਰ ਅਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਰਕਾਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਉਪਰਾਲਾ ਸਦਕਾ ਜਿਹੜਾ ਨਹਿਰੀ ਪਾਣੀ ਆ ਉਹ ਖੇਤਾਂ ਤੱਕ ਪਹੁੰਚਦਾ ਹੋਇਆ।
ਇਹ ਪਾਣੀ ਕਿਵੇਂ ਲੱਗਦਾ ਫਸਲ ਨੂੰ? ਜਿਹੜਾ ਨਹਿਰਾਂ ਦਾ ਪਾਣੀ ਹੁੰਦਾ ਹੈ, ਨੀਚੇ ਤੇ ਪਾਣੀ ਆਉਂਦਾ ਹੈ, ਲਾਈਟ ਚਲੀ ਜਾਂਦੀ ਹੈ, ਮੋਟਰ ਬੰਦ ਹੋ ਗਈ ਤੇ ਫਿਰ ਕਿਸਾਨ ਤੇ ਭੜਕਦਾ ਰਹਿੰਦਾ, ਲਾਈਟ ਨਹੀਂ ਆਈ।
ਇਹ ਜਿਵੇਂ ਭਲਵਾਨ ਦੇਸੀ ਘਿਓ ਖਾਂਦੇ ਨੇ, ਉਸੇ ਤਰੀਕੇ ਦਾ ਇਹ ਪਾਣੀ ਆ ਜਿਹੜਾ ਇੱਕ ਤਰੀਕੇ ਨਾਲ ਦੇਸੀ ਘਿਓ ਦਾ ਕੰਮ ਕਰੂਗਾ, ਕਿਉਂਕਿ ਆਰਗੈਨਿਕ ਹੈ, ਉਹ 'ਚ ਬੜੀਆਂ ਜੜੀਆਂ ਬੂਟੀਆਂ, ਬਹੁਤ ਤੱਤ ਜਿਹੜੇ ਇਹਦੇ 'ਚ ਮੌਜੂਦ ਨੇ ਉਹ। ਔਰ ਇਹ ਪਾਣੀ ਜਿਹੜਾ ਹੈਗਾ ਖਾਸ ਕਰਕੇ ਬਾਗਾਂ ਵਾਸਤੇ ਤਾਂ ਬਹੁਤ ਜ਼ਿਆਦਾ ਲਾਹੇਵੰਦ ਹੈ, ਔਰ ਬਾਕੀ ਜਿਹੜੀਆਂ ਬਾਕੀ ਫਸਲਾਂ ਨੇ ਉਹਨਾਂ ਵਾਸਤੇ ਵੀ ਲਾਹੇਵੰਦ ਤਾਂ ਹੈ ਹੀ ਹੈ, ਪਰ ਬਾਗਾਂ ਨੂੰ ਬਹੁਤ ਜ਼ਿਆਦਾ ਹੀ ਇਹਦਾ ਫਾਇਦਾ ਹੁੰਦਾ ਹੈ, ਕਿਉਂਕਿ ਆਏ ਆਏ ਸਾਲ ਜਿਹੜਾ ਪਾਣੀ ਹੈ, ਜ਼ਮੀਨੀ ਪਾਣੀ ਆ, ਉਹ ਡੂੰਘਾ ਹੁੰਦਾ ਜਾਂਦਾ ਸੀ। ਸੋ ਉਹ 'ਤੇ ਜਿਹੜੀ ਹੈਗੀ ਆ ਵਿਰਾਮ ਲੱਗੂਗਾ ਔਰ ਕਿਸਾਨ ਵੱਧ ਤੋਂ ਵੱਧ ਪਾਣੀ ਆ ਜਿਹੜਾ ਖੇਤਾਂ ਵਾਸਤੇ ਨੂੰ ਵਰਤਣ।
ਜੈ ਸਾਹਿਬ, ਆਪਕਾ ਨਾਮ?
ਮੇਰਾ ਨਾਮ ਮੋਹਿਤ ਹੈ ਜੀ। ਇਹ ਆਪਾਂ 10 ਦਿਨ ਦੇ ਵਿੱਚ ਵਿੱਚ ਕੰਪਲੀਟ ਕਰ ਬਿਲਕੁਲ ਜੀ, ਬਿਲਕੁਲ ਬਿਲਕੁਲ।
10 ਦਿਨ 'ਚ ਪਾਣੀ ਕਿਸਾਨ ਤੱਕ ਪਹੁੰਚ ਜੂਗਾ? ਦੇਖੋ ਜੀ, ਕਿਸਾਨਾਂ ਨੇ ਵੀ ਸੰਤੁਸ਼ਟੀ ਜ਼ਾਹਰ ਕੀਤੀ ਹੈ ਔਰ ਸਾਡੇ ਬਲਕਾਰ ਸਿੰਘ ਜੀ ਹੈ, ਚੇਅਰਮੈਨ ਮਾਰਕੀਟ ਕਮੇਟੀ ਸਮਾਣਾ।
ਦੇਖੋ ਜੀ, ਇਹਦੇ ਨਾਲ ਕਿਸਾਨਾਂ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਹੈ। ਪਹਿਲਾਂ ਤਾਂ ਕਿਸਾਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਡੇ ਮਾਨ ਸਾਹਿਬ, ਸਾਡੇ ਐਮਐਲਏ ਸਰਦਾਰ ਚੇਤਨ ਸਿੰਘ ਜੌੜਾ ਮਾਜਰਾ ਜੀ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਇਹਨਾਂ ਦੇ ਮੈਂ ਮਿਹਨਤ ਸਦਕਾ ਜਿਹੜੇ ਸੂਏ ਨੇ ਉਹ ਸਾਡੇ ਹਲਕੇ ਦੇ ਤਕਰੀਬਨ ਤਕਰੀਬਨ ਸਾਰੇ ਹੋ ਚੁੱਕੇ ਨੇ। ਹੁਣ ਖਾਲੇ ਨੇ ਜਿਹੜੇ ਉਹ ਪੈ ਰਹੇ ਨੇ। ਲੋਕਾਂ ਦੇ ਹਰ ਇੱਕ ਖੇਤ ਨੂੰ ਪਾਣੀ ਆ ਜਿਹੜਾ 1100 ਏਕੜ ਦੇ ਕਿੱਲੇ ਦੇ ਹਿਸਾਬ ਨਾਲ ਮੈਨੂੰ ਲੱਗਦਾ ਲੱਗਣਾ ਹੈਗਾ, ਇੱਥੇ ਦੱਸ ਰਹੇ ਨੇ ਐਸਡੀਓ ਸਾਹਿਬ। ਤੇ ਸਾਰਿਆਂ ਨੂੰ ਮੁਬਾਰਕ ਜੀ ਬਹੁਤ ਬਹੁਤ। ਪਾਣੀ ਹੈ ਜਿਹੜਾ ਅੰਮ੍ਰਿਤ ਹੈ, ਉਹ ਮਿਲੂਗਾ ਲੋਕਾਂ
ਇਹ ਬਹੁਤ ਵਧੀਆ ਉਪਰਾਲਾ।
ਕੀ ਨਾਮ ਤੁਹਾਡਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਮੈਂ ਪੰਚਾ ਮੈਂਬਰ ਇੱਥੋਂ।
ਕਿੱਥੋਂ? ਚਰਾਲ ਤੋਂ?
ਅਚਰਾਲ ਕਲਾਂ ਤੋਂ ਜੀ।
ਜੀ, ਕੀ ਕਹੋਗੇ ਜਿਹੜੇ ਸੂਆ ਬਣ ਰਿਹਾ ਤੁਹਾਡੇ ਵਾਸਤੇ?
ਇਹ ਬਹੁਤ ਵਧੀਆ ਜੀ। ਅਸੀਂ ਜ਼ਿੰਦਗੀ ਦੇ ਵਿੱਚ ਸੁਣਿਆ ਹੀ ਆਪਣੇ ਦਾਦਿਆਂ ਤੋਂ, ਪਰ ਹੁਣ ਅੱਖੀ ਦੇਖ ਰਹੇ ਹਾਂ ਚੀਜ਼ਾਂ।
ਇੰਨੇ ਸਾਲਾਂ ਪਹਿਲੀ ਸਰਕਾਰ ਹੈ ਜਿਹੜੇ ਸੂਏ ਬਣਾ ਰਹੀ ਹੈ?
ਪਹਿਲੀ ਸਰਕਾਰ ਹੈ ਜੀ, ਤੇ ਬਾਕੀ ਕੋਈ ਵੀ ਕੰਮ ਹੁੰਦਾ ਹੈ, ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਹੁੰਦਾ ਜਿਹੜਾ ਵੀ ਕੰਮ ਹੁੰਦਾ ਹੈ। ਇਹ ਸੂਏ ਦੇ ਨਾਲ ਘੱਟੋ ਘੱਟ 800 ਤੋਂ ਲੈ ਕੇ 1100 ਕਿੱਲੇ ਨੂੰ ਪਾਣੀ ਇਹਦਾ ਲੱਗਣਾ ਜੀ।
ਝੋਨੇ ਕੀ ਬਿਜਾਈ ਹੋਣ ਵਾਲਾ ਹੈ 10 ਜੂਨ ਤੋਂ ਇਸ ਇਲਾਕੇ 'ਚ, ਮਾਲਵੇ 'ਚ, ਪੰਜਾਬ 'ਚ ਸ਼ੁਰੂ ਹੋਣੀ ਹੈ। ਸਰਕਾਰ ਨੇ ਸੂਏ ਬਣਾ ਦੇਣੇ ਔਰ 10 ਦਿਨ ਦੇ ਵਿੱਚ ਕਿਸਾਨਾਂ ਨੂੰ ਸੂਏ ਦਾ ਪਾਣੀ ਮਿਲਣਾ ਸ਼ੁਰੂ ਹੋ ਜਾਣਾ ਹੈ ਔਰ ਪਾਣੀ ਇਸ ਤਰ੍ਹਾਂ ਲੱਗੇਗਾ ਜਿਸ ਤਰ੍ਹਾਂ ਕੋਈ ਦੇਸੀ ਘਿਓ ਲੱਗਦਾ ਹੈ, ਕਿਉਂਕਿ ਬਰਸਾਤਾਂ ਦਾ ਪਾਣੀ ਪਹਾੜਾਂ ਤੋਂ ਆਉਂਦਾ ਹੈ। ਪਹਾੜਾਂ ਦੇ ਵਿੱਚ ਕਈ ਤਰ੍ਹਾਂ ਕੀ ਮੰਨ ਲਓ ਔਰ ਜਿਹੜੀ ਮਤਲਬ ਜੜੀ ਬੂਟੀਆਂ ਹੁੰਦੀਆਂ, ਉਹ ਫਸਲਾਂ ਦੇ ਲਈ ਲਾਹੇਵੰਦ ਹੁੰਦੀਆਂ। ਔਰ ਇਹ ਪਾਣੀ ਮੋਟਰ ਦਾ ਤਾਂ ਇਹ ਹੁੰਦਾ ਟਿਊਬਵੈੱਲ ਦਾ, ਤੇ ਲਾਈਟ ਚਲੀ ਗਈ ਤਾਂ ਮੋਟਰ ਬੰਦ ਹੋ ਜਾਏਗੀ। ਉਨੇ ਘੰਟੇ ਵਾਸਤੇ ਕਿਸਾਨ ਨੂੰ ਵੀ ਪਰੇਸ਼ਾਨੀ ਆਉਂਦੀ, ਲੇਕਿਨ ਸੂਏ ਦਾ ਪਾਣੀ ਲਗਾਤਾਰ ਚੱਲਦਾ ਰਹਿਣਾ ਹੈ, ਕਿਉਂਕਿ ਜਦ ਤੱਕ ਪਿੱਛੋਂ ਪਾਣੀ ਆਣਾ, ਇਹ ਪਾਣੀ ਚੱਲਦਾ ਰਹੂਗਾ ਔਰ ਕਿਸਾਨ ਕੀ ਫਸਲ ਨੂੰ ਪਾਣੀ ਲੱਗਦਾ ਰਹਿਣਾ ਹੈ ਔਰ ਇਸਕਾ ਫਾਇਦਾ ਕਿਸਾਨਾਂ ਨੂੰ ਪਹੁੰਚੇਗਾ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.